ਹੁਣ ਆਪਾਂ ਉਹ ਮੇਨ ਖਬਰ ਤੇ ਆਉਣੇ ਆ। ਪਿਛਲੇ ਦਿਨੀ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਡੇਰਾ ਬੱਲਾ ਆਉਂਦੇ ਨੇ। ਉਸ ਤੋਂ ਪਹਿਲਾਂ ਜਿਹੜੇ ਡੇਰਾ ਬੱਲਾ ਦੇ ਮੁਖੀ ਆ, ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਮਿਲਦਾ। ਇਸ ਤੋਂ ਪਹਿਲਾਂ ਵੀ ਇੱਕ ਵਾਰ ਨਰਿੰਦਰ ਮੋਦੀ ਹੁਣੀ ਇੱਥੇ ਆ ਕੇ ਜਾਂਦੇ ਨੇ। ਸੋ ਇਸ ਪੂਰੇ ਜਿਹੜਾ ਸੀਨ ਬਣਿਆ, ਇਹਨੂੰ ਕਿਤੇ ਨਾ ਕਿਤੇ ਵੋਟ ਬੈਂਕ ਨਾਲ ਜੋੜ ਕੇ ਦੇਖਿਆ ਜਾ ਸਕਦਾਗਾ। ਤੁਹਾਡੀ ਇਹਦੇ ਬਾਰੇ ਚ ਕੀ ਰਾਏ?
ਬੀਜੇਪੀ ਕਾਫੀ ਮੀਨਸ ਕਹਿ ਲਓ ਹਰ ਤਿਕੜਮ ਲੜਾ ਰਹੀ ਹੈਗੀ ਆ ਪੰਜਾਬ ਨੂੰ ਫਤਿਹ ਕਰਨ ਵਾਸਤੇ ਜੀ। ਤੇ ਉਹਦੇ ਵਿੱਚ ਆ ਦੇਖੋ, ਜਿੰਨੇ ਦਲ ਬਦਲੂ ਇਹਨਾਂ ਨੇ ਛੱਡਿਆ ਹੀ ਕੋਈ ਨਹੀਂ ਹੈਗਾ। ਜਿਹੜਾ ਵੀ ਲੇਟੈਸਟ ਸੀਗਾ ਆਪਣੀ ਜਗਮੀਤ ਬਰਾੜ ਜੀ ਦਾ ਆਪਾਂ ਨਾਂ ਲਿਆ ਹੈ। ਚਰਨਜੀਤ ਬਰਾੜ ਤਾਂ ਚਲੋ ਕੋਈ ਐਡੀ ਵੱਡੀ ਹੈ ਨਹੀਂ ਹਸਤੀ, ਪਰ ਜਗਮੀਤ ਬਰਾੜ ਫਿਰ ਵੀ ਕਾਂਗਰਸ ਤੋਂ ਅਕਾਲੀਆਂ 'ਚ ਵੀ ਉਹ ਚੋਣ ਲੜਿਆ ਆ ਕੇ, ਆਮ ਆਦਮੀ ਪਾਰਟੀ ਵੱਲ ਵੀ ਜਾਣ ਨੂੰ ਫਿਰਦਾ ਸੀ ਬਰਾੜ 2017 'ਚ, ਭਗਵੰਤ ਮਾਨ ਨੇ ਸੀ ਜਾਣ ਦਿੱਤਾ। ਤੇ ਉਸ ਤੋਂ ਬਿਨਾਂ ਕੈਪਟਨ, ਮਨਪ੍ਰੀਤ ਬਾਦਲ, ਸਾਰੇ ਬੰਦੇ ਬੀਜੇਪੀ ਨੇ ਯਾਨੀ ਦਲ ਬਦਲੂ ਭਰਤੀ ਕੀਤੇ ਹੋਏ ਨੇ। ਔਰ ਹਲੇ ਹੋਰ ਕਿੰਨੇ ਕੁ ਆਉਣੇ ਨੇ, ਇਹ ਟਾਈਮ ਦੱਸੂਗਾ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਇਸ ਵੇਲੇ 93 94 ਐਮਐਲਏ ਨੇ, ਇਹਨਾਂ ਦੀਆਂ ਵੀ ਘੱਟੋ ਘੱਟ 1/3 ਦੀਆਂ ਟਿਕਟਸ ਮੈਂ ਗਿਣ ਕੇ ਚੱਲਦਾ ਵੀ 30 ਤੋਂ 35 ਸੀਟਾਂ ਮਿਨੀਮਮ ਨੇ ਜਿਹੜੀਆਂ ਕੱਟੀਆਂ ਜਾਣੀਆਂ ਨੇ ਟਿਕਟਾਂ। ਉਹਨਾਂ ਚੋਂ ਜਿਹੜੇ ਬੰਦੇ ਪ੍ਰਭਾਵ ਰੱਖਦੇ ਹੋਣਗੇ ਬੀਜੇਪੀ ਦੀ ਕੈਲਕੂਲੇਸ਼ਨ ਦੇ ਹਿਸਾਬ ਨਾਲ, ਤੇ ਉਹ ਵੀ ਆ ਕੇ ਇਹ ਜੁਆਇਨ ਕਰਨਗੇ। ਤੇ ਇਹ ਪਾਰਟੀ ਜੁਆਇਨ ਕੀਤੀਆਂ ਜਾ ਰਹੀਆਂ ਨੇ ਦਲ ਬਦਲੂਆਂ ਵੱਲੋਂ, ਤੇ ਉਹਨਾਂ ਦਾ ਸੋਸ਼ਲ ਮੀਡੀਆ ਪਲੇਟਫਾਰਮ ਵੀ ਕਾਫੀ ਸਰਗਰਮ ਹੈ। ਬਾਦਲਾਂ ਨਾਲੋਂ ਜ਼ਿਆਦਾ ਸਰਗਰਮੀ ਇਹ ਦਿਖਾ ਰਹੇ ਨੇ। ਮੈਂ ਸੋਸ਼ਲ ਮੀਡੀਆ ਤੇ ਬੀਜੇਪੀ ਪੰਜਾਬ ਵਾਲਾ ਪੇਜ ਵੇਖ ਰਿਹਾ ਹਾਂ। ਹਾਲਾਂਕਿ ਖੇਤਰੀ ਪਾਰਟੀ ਪੰਜਾਬ ਦੀ ਵਿਰੋਧੀ ਧਿਰ ਦਾ ਰੋਲ ਹੈ ਜਿਹੜਾ ਕਾਂਗਰਸ ਦਾ ਅਫੀਸ਼ੀਅਲ ਹੈਗੀ ਹੈ, ਪਰ ਸੁਖਬੀਰ ਬਾਦਲ ਨੂੰ ਕਿਸੇ ਨੇ ਰੋਕਿਆ ਨਹੀਂਗਾ ਵੀ ਤੂੰ ਵਿਰੋਧੀ ਧਿਰ ਵਾਲੇ ਮੁੱਦੇ ਨੇ ਜਿਹੜੇ ਨਾ ਚੁੱਕੋ, ਨਹੀਂ ਚੁੱਕ ਰਿਹਾ ਉਹ। ਤੇ ਇਹ ਯਾਨੀ ਬੀਜੇਪੀ, ਜਿਹੜਾ ਮੇਰਾ ਕਹਿਣ ਦਾ ਭਾਵ ਆ, ਫਿਰ ਇਹ ਹੁਣ ਜਿਹੜਾ ਡੇਰਾ ਰਵਿਦਾਸੀ ਵੋਟ ਬਹੁਤ ਜ਼ਿਆਦਾ ਆ ਰਵਿਦਾਸੀ ਭਾਈਚਾਰੇ ਦੀ, ਤੇ ਉਹਦੇ 'ਚ ਇਹ ਜਿਹੜਾ ਅਵਾਰਡ ਦਿੱਤਾ ਆ ਪਦਮ ਸ਼੍ਰੀ, ਇਹ ਬਾਬਾ ਜੀ ਬੜੇ ਤਰੀਕੇ ਦੇ ਨਾਲ ਸਿਲੈਕਟ ਕੀਤਾ ਇਹਨਾਂ ਨੇ। ਇਹਨਾਂ ਨੂੰ ਜਿਹੜੇ ਡੇਰਾ ਮਦਾਂ ਦੇ ਨਰਾਇਣ ਦਾਸ ਆ ਨਾਮ ਮੇਰਾ ਖਿਆਲ ਉਹਨਾਂ ਦਾ, ਨਿਰੰਜਨ ਦਾਸ, ਹਾਂਜੀ, ਕਿਉਂਕਿ ਜਿੰਨੇ ਇਹਨਾਂ ਦੇ ਮੁਖੀ ਨੇ ਨਾ, ਉਹਨਾਂ ਦੇ ਮਗਰ ਦਾਸ ਹੀ ਲੱਗਦਾ ਹੈਗਾ ਆ।
ਨਿਰੰਜਣ ਦਾਸ।
ਉਹ ਭਗਤ ਰਵਿਦਾਸ ਕਰਕੇ ਉਹ ਦਾਸ ਇਹ ਨਾਲ ਨਾਮ ਜੋੜਦੇ ਨੇ। ਤੇ ਉਹ ਮੈਨੂੰ ਨਹੀਂ ਲੱਗਦਾ ਇੰਨੇ ਕੋਈ ਪੋਲੀਟੀਕਲੀ ਸਰਗਰਮ, ਯਾਨੀ ਕੋਈ ਐਕਟੀਵਿਟੀ ਉਹਨਾਂ ਦੀ ਜਾਂ ਕਿਸੇ ਦੇ ਨਾਲ, ਜਿਹੜੇ ਮੈਂ ਨਿਰੰਜਨ ਦਾਸ ਉਹਨਾਂ ਦੀ ਗੱਲ ਕਰਦਾ ਜਾਂ ਕੋਈ ਐਫੀਲੀਏਸ਼ਨ ਹੈਗੀ ਆ। ਪਰ ਇਹ ਹੁਣ ਜਿਵੇਂ ਬੰਦਾ ਖਾਮ ਖਾਈ ਤੁਹਾਡੇ ਘਰੇ ਆ ਵੜੇ ਤਾਂ ਫਿਰ ਤੁਸੀਂ ਕਰ ਕੀ ਸਕਦੇ ਹੋ? ਤੇ ਇਹਨਾਂ ਨੂੰ ਅਵਾਰਡ ਦਿੱਤਾ ਗਿਆ ਹੈ, ਹੁਣ ਮਨਾ ਬਾਬਾ ਜੀ ਕਰ ਨਹੀਂ ਸਕਦੇ। ਔਰ ਇਹ ਅਵਾਰਡ ਇਹਨਾਂ ਨੇ ਪਦਮ ਸ਼੍ਰੀ ਪੰਜਾਬ ਦੇ ਮੈਂ ਕਿਹਾ ਤਿੰਨ ਬੰਦਿਆਂ ਨੂੰ ਦਿੱਤੇ ਨੇ, ਤੇ ਇਹ ਭਗਵੰਤ ਮਾਨ ਨੇ 13 ਬੰਦਿਆਂ ਦੀ ਲਿਸਟ ਭੇਜੀ ਸੀ, ਉਹਦੇ ਚੋਂ ਉਹ ਚਲੋ ਆਪਣੀ ਖਬਰ ਦਾ ਵਿਸ਼ਾ ਨਹੀਂ ਗਾ ਗੱਲਬਾਤ ਦਾ। ਜਤਿੰਦਰ ਪੰਨੂ ਨੂੰ ਵੀ ਉਹਨੇ ਨੋਮੀਨੇਟ ਕੀਤਾ ਸੀ ਪਰ ਨਹੀਂ ਮਿਲਿਆ, ਪਰ ਤਿੰਨ ਬੰਦਿਆਂ ਨੂੰ ਦਿੱਤਾ ਹੈ ਇਹਨੇ ਪੰਜਾਬ ਦਿਆਂ ਨੂੰ। ਤੇ ਬਾਕੀ ਅਗਲੇ ਜਿਹੜੇ ਇੱਕ ਸਾਲ ਦੇ ਵਿੱਚ ਜਿੰਨੇ ਵੀ ਸੂਬਿਆਂ 'ਚ ਚੋਣਾਂ ਹੋਣ ਵਾਲੀਆਂ ਨੇ, ਉਹਨਾਂ ਦੇ ਵਿੱਚ ਉਹਨਾਂ ਬੰਦਿਆਂ ਨੂੰ ਹੀ, ਉਹਨਾਂ ਦੇ ਸੂਬੇ ਦੇ ਬੰਦਿਆਂ ਨੂੰ ਇਹਨਾਂ ਨੇ ਥੋਕ ਦੇ ਵਿੱਚ ਹੀ ਵੰਡੇ ਨੇ ਪਦਮ ਸ਼੍ਰੀ।
ਤੇ ਹੁਣ 1 ਫਰਵਰੀ ਨੂੰ ਭਗਤ ਰਵਿਦਾਸ ਜੀ ਦਾ ਜਿਹੜਾ ਜਨਮ ਦਿਹਾੜਾ ਸੀਗਾ, ਉਹ ਵੀ ਸੈਲੀਬ੍ਰੇਸ਼ਨ ਸੀਗੀ। ਔਰ ਬਾਬਾ ਜੀ ਜਿਹੜੇ ਹੈਗੇ ਨੇ, ਮੈਨੂੰ ਅੱਜੇ ਕਿਸੇ ਨੇ ਦੱਸਿਆ ਆ, ਉਹ ਉੱਥੇ ਗਏ ਹੋਏ ਸੀ ਵਾਰਾਣਸੀ, ਭਗਤ ਰਵਿਦਾਸ ਜੀ ਦਾ ਜਿਹੜਾ ਸਥਾਨ ਜਿੱਥੇ ਉਹਨਾਂ ਨੇ ਆਪਣੀ ਜ਼ਿੰਦਗੀ ਸਪੈਂਡ ਕੀਤੀ ਹੈ ਲਾਈਫ। ਉਹ ਸਪੈਸ਼ਲੀ ਜਹਾਜ਼ ਲੈ ਕੇ ਤੇ ਵਾਪਸ ਆਏ ਨੇ ਮੋਦੀ ਕਰਕੇ, ਅਦਰਵਾਈਜ਼ ਉਹ ਟ੍ਰੇਨ ਲੈ ਕੇ ਜੱਥੇ ਦੇ ਨਾਲ ਆਪਣਾ ਉੱਥੇ ਪਹੁੰਚੇ ਹੋਏ ਸੀਗੇ।
ਹੂੰ ਹੂੰ
ਤੇ ਇੱਥੇ ਮੀਨ ਤੁਸੀਂ ਇਹ ਦੇਖੋ ਵੀ ਰਵਿਦਾਸੀਆ ਭਾਈਚਾਰਾ ਕਾਫੀ, ਹੁਣ ਦੁਆਬੇ ਦੇ ਵਿੱਚ ਵੋਟ ਬਹੁਤ ਜ਼ਿਆਦੇ ਆ। ਦੁਆਬੇ ਦੀਆਂ ਮੇਰਾ ਖਿਆਲ 23 ਸੀਟਾਂ ਨੇ ਵਿਧਾਨ ਸਭਾ ਦੀਆਂ।
ਜੀ।
ਤੇ ਇਹ ਹੁਣ ਦੇਖੋ ਜਿਹੜੇ ਮੋਦੀ ਦੇ ਮੈਂ ਡਰਾਮੇ ਹੀ ਕਹੂੰਗਾ ਵੀ ਉਹ ਬਾਬਾ ਜੀ ਦੇ ਪੈਰਾਂ ਨੂੰ ਹੱਥ ਲਾਉਣਾ ਹੈ, ਝੁਕਣਾ, ਗੋਡਿਆਂ ਨੂੰ ਹੱਥ ਲਾਉਣਾ, ਚਲੋ ਪੈਰਾਂ ਨੂੰ ਮੈਂ ਨਾ ਕਹਾਂ। ਫਿਰ ਉਹ ਸਟੇਜ ਤੋਂ ਉਤਰਦੇ ਨੇ ਜਦੋਂ ਤੇ ਉਹ ਹੱਥ ਫੜ ਕੇ ਮੋਦੀ ਸਾਹਿਬ ਥੱਲੇ ਉਤਾਰ ਰਹੇ ਨੇ, ਉਹਨਾਂ ਨੂੰ ਸਹਾਰਾ ਦੇ ਰਹੇ ਨੇ। ਜਿਹੜਾ ਆਦਮਪੁਰ ਏਅਰਪੋਰਟ ਆ ਉਹਦਾ ਨਾਮ ਬਦਲਣਾ ਠੀਕ ਹੈ ਜੀ, ਇਹ ਚੀਪ ਟੈਕਟਿਕਸ ਨੇ।
ਜੀ,
ਜਾਣੀ ਗੱਲ ਇਹ ਆ ਵੀ ਦਲਿਤ ਹੁਣ ਇਹ ਹੁਣ ਬਾਬਾ ਜੀ ਦੇ ਉੱਤੇ ਆ ਜਾਂ ਡੇਰੇ ਦੇ ਜਿਹੜਾ ਪੋਲੀਟੀਕਲ ਅਫੇਅਰ ਕਮੇਟੀ ਹੈਗੀ ਕਿ ਨਹੀਂ ਹੈਗੀ, ਜਾਂ ਜੋ ਵੀ ਉਹਨਾਂ ਦਾ ਥਿੰਕ ਟੈਂਕ ਆ ਵੀ ਉਹਨਾਂ ਨੇ ਵੋਟ ਪਵਾਉਣੀ ਹੈ ਕਿ ਨਹੀਂ ਬੀਜੇਪੀ ਨੂੰ। ਗੱਲ ਹੈ ਵੀ ਆਪਣੇ ਉਹ ਜਿਹੜੇ ਡੇਰਾ ਪ੍ਰੇਮੀ ਨੇ ਉਹਨਾਂ ਦੇ ਵਾਸਤੇ ਕੀ ਮੋਦੀ ਨੇ ਕੀਤਾ ਜਾਂ ਅਨਾਉਂਸ ਕੀਤਾ ਨਵਾਂ ਜਾਂ ਪਿਛਲੇ 12 ਸਾਲਾਂ 'ਚ, 11.5 ਸਾਲਾਂ 'ਚ? ਨਾ ਕੋਈ ਯੂਨੀਵਰਸਿਟੀ, ਨਾ ਕੋਈ ਹਸਪੀਟਲ, ਇੱਕ ਏਅਰਪੋਰਟ ਦਾ ਨਾਮ ਬਦਲ ਦੇਣਾ, ਉਹ ਵੀ ਬੀਆਬਾਨ ਉਜਾੜ, ਨਾ ਕੋਈ ਉੱਥੇ ਇੰਟਰਨੈਸ਼ਨਲ ਫਲਾਈਟ ਆਉਣੀ ਹੈ, ਲੋਕਲ ਫਲਾਈਟਾਂ ਨੇ, ਠੀਕ ਹੈ ਜੀ, ਉਹਦਾ ਨਾਮ ਬਦਲਤਾ ਜਾਂ ਬਾਬਾ ਜੀ ਨੂੰ ਪਦਮ ਸ਼੍ਰੀ ਦਾ ਅਵਾਰਡ ਇੱਕ ਸਰਟੀਫਿਕੇਟ ਦੇਤਾ, ਤੇ ਉਹਦੇ 'ਚ ਦਲਿਤਾਂ ਦਾ ਜਿਹੜੇ ਰਵਿਦਾਸੀਆ ਭਾਈਚਾਰੇ ਦਾ ਕੀ ਸਵਾਰਿਆ, ਜਾਣੀ ਉਹਨਾਂ ਨੂੰ ਵੀ ਸੋਚਣਾ ਚਾਹੀਦਾ 100 ਵਾਰੀ। ਮੈਂ ਨਹੀਂ ਕਹਿੰਦਾ ਦੂਜਿਆਂ ਨੇ, ਇਹਦੇ ਨਾਲੋਂ ਤਾਂ ਮੈਂ ਕਹੂੰਗਾ ਵੀ ਆਹ ਆਮ ਆਦਮੀ ਪਾਰਟੀ ਜਾਂ ਚੰਨੀ ਦੇ ਤੁਹਾਨੂੰ ਯਾਦ ਹੋਵੇ, ਉਹਨੇ ਵੀ ਸ਼ਾਇਦ 10 ਕਰੋੜ ਦਾ ਕਿ 5 ਕਰੋੜ ਦਾ ਚੈੱਕ ਦਿੱਤਾ ਸੀਗਾ ਡੇਰੇ 'ਚ 2022 ਵਿਧਾਨ ਸਭਾ ਚੋਣਾਂ ਵੇਲੇ, ਜਦੋਂ ਮੁੱਖ ਮੰਤਰੀ ਸੀਗਾ ਹਾਲੇ ਉਹ।
ਹੂੰ ਹੂੰ
ਤੇ ਉਹ ਕੈਸ਼ ਵਗੈਰਾ ਮੈਂ ਅਮਾਉਂਟ ਭੁੱਲ ਗਿਆ ਉਹਦਾ, ਸ਼ਾਇਦ 25 ਕਰੋੜ ਦਾ ਆਮ ਆਦਮੀ ਪਾਰਟੀ ਨੇ ਵੱਡਾ ਸਾਰਾ ਚੈੱਕ ਦੁਬਾਰਾ ਫੇਰ ਦਿੱਤਾ ਇਹਨਾਂ ਨੇ ਜਾ ਕੇ ਉੱਥੇ। ਮੈਂ ਮੇਰੀ ਕਹਿਣ ਦਾ ਭਾਵ ਇਹ ਆ ਵੀ ਬੀਜੇਪੀ ਨੇ ਤਾਂ ਦਿੱਤਾ ਹੀ ਕੱਖ ਨਹੀਂਗਾ, ਸਿਵਾਏ ਆ ਇੱਕ ਕਾਗਜ਼ ਦਾ ਟੁਕੜਾ ਆ ਉਹ ਸਰਟੀਫਿਕੇਟ ਪਦਮ ਸ਼੍ਰੀ ਵਾਲਾ, ਤੇ ਇੱਕ ਏਅਰਪੋਰਟ ਦਾ ਨਾਮ ਬਦਲਿਆ ਤੇ ਬਾਬਾ ਜੀ ਦੇ ਪੈਰਾਂ ਨੂੰ ਗੋਡਿਆਂ ਨੂੰ ਹੱਥ ਲਾਇਆ ਆ। ਤੇ ਉਹ ਇਹਦੇ ਨਾਲੋਂ ਤਾਂ ਚੰਗਾ ਉਹ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਨ ਜਿਨ੍ਹਾਂ ਨੇ 25 ਕਰੋੜ ਦਿੱਤਾ ਤਾਂ ਹੈਗਾ ਆ। ਆਹ 10 ਕਰੋੜ ਦੀ ਕਹਿੰਦੇ ਜ਼ਮੀਨ ਹੁਣ ਫਿਰ ਨਾਮ ਵੀ ਲਵਾ ਰਹੇ ਨੇ ਇਹ ਵੀ ਉਹ, ਹਾਲਾਂਕਿ ਉਹ ਵੀ ਚੀਪ ਪੋਲਿਟਿਕਸ ਆ ਵੀ ਭਗਤ ਰਵਿਦਾਸ ਜੀ ਦੇ ਨਾਂ ਦੇ ਉੱਤੇ ਜਿਹੜੀ ਇਹਨਾਂ ਦੀ ਹੈਗੀ ਆ ਸਟੱਡੀ ਬਣਾਉਣਾ ਹੈਗਾ ਸੈਂਟਰ। ਹੁਣ ਉਹ ਡੇਰਿਆਂ ਦੇ ਵਿੱਚ ਥੋੜ੍ਹਾ ਸਟੱਡੀ ਸੈਂਟਰ ਹੋਣਾ ਆ, ਤੁਸੀਂ ਯੂਨੀਵਰਸਿਟੀ ਦੇ ਵਿੱਚ ਪਹਿਲੀ ਗੱਲ ਤਾਂ ਯੂਨੀਵਰਸਿਟੀ ਬਣਾਓ ਕੋਈ ਉੱਥੇ ਨਹੀਂ ਹੈਗਾ, ਜਿਵੇਂ ਗੁਰੂ ਗੋਬਿੰਦ ਸਿੰਘ ਦੇ ਵਿੱਚ ਰਿਲੀਜੀਅਸ ਸਟੱਡੀ ਦਾ ਡਿਪਾਰਟਮੈਂਟ ਹੈਗਾ ਆ, ਉਹਦੇ ਵਿੱਚ ਚੇਅਰ ਆਪਣੀ ਐਸਟੈਬਲਿਸ਼ ਕਰੋ ਭਗਤ ਰਵਿਦਾਸ ਦੇ ਨਾਂ ਦੀ, ਤੇ ਉੱਥੇ ਤੁਸੀਂ ਉਹਨਾਂ ਦੀ ਜਿੰਨੀ ਬਾਣੀ ਹੈਗੀ ਆ ਉਹਦੇ ਤੇ ਰਿਸਰਚ ਕਰਨ ਆ ਕੇ ਸਟੂਡੈਂਟਸ। ਇਹ ਜਾਣੀ ਇੱਕ ਕਿਸਮ ਦੀ ਰਿਸ਼ਵਤ ਹੀ ਆ ਦੇਣ ਵਾਲੀ ਗੱਲ ਕੋਈ। ਇਹਦੇ ਨਾਲ ਤਾਂ ਹਸਪੀਟਲ ਬਣਾ ਦੇਣ, ਮੈਂ ਕਹੂੰਗਾ ਉਹ 'ਚ ਵੀ ਕਿਸੇ ਦਾ ਫਾਇਦਾ ਹੋ ਜਾਊਗਾ। ਜਿਹੜੀ ਡੇਰੇ ਵਾਲੀ 10 ਕਿੱਲੇ ਦੀ ਜ਼ਮੀਨ ਹੈ ਨਾ, ਤੇ ਉੱਥੇ ਕੋਈ ਹਸਪੀਟਲ ਬਣਾ ਦੇਣ ਤੇ ਤਾਂ ਕਿ ਲੋਕਾਂ ਦਾ ਉੱਥੇ ਫਾਇਦਾ ਹੋਵੇ, ਜਾਂ ਕੋਈ ਕਾਲਜ ਖੋਲ੍ਹ ਦੇਣ, ਕੋਈ ਪੋਲੀਟੈਕਨਿਕ। ਜਾਣੀ ਚੀਪ ਟੈਕਟਿਕਸ ਹੈ ਜੀ ਇਹ।